ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਨਾਲ ਦੇ ਨਾਲ ਮਿਲਦਾ ਰਹੇ। ਤੇ ਜੇ ਕਿਸੇ ਵੀਰ ਨੇ ਕੋਈ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488 ਆ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ, ਤੁਸੀਂ ਪੈਸੇ ਲਾਉਣੇ ਆਗੇ। ਇਹ ਸੂਆ ਸੋਇਆ ਨਗ ਦਾ ਦੋ ਟਾਈਮ ਚੋ ਕੇ ਲਵੋ। ਜੇ ਗੱਭਣ ਪਸ਼ੂ ਆ ਤਾਂ ਚਿੱਪ ਕਰਕੇ ਚੰਗੀ ਤਰ੍ਹਾਂ ਪਾਸ ਕਰਕੇ ਲਵੋ। ਬਾਅਦ ਦੀ ਖੱਜਲ ਖੁਆਈ ਪਹਿਲਾਂ ਹੀ ਆਪਾਂ ਨੂੰ ਇਹਤਿਆਤ ਵਰਤਣਾ ਚਾਹੀਦਾ ਵੀ ਖੱਜਲ ਖੁਆਈ ਨਾ ਹੋਵੇ। ਇਸ ਲਈ ਹਰੇਕ ਵੀਡੀਓ ਮੈਂ ਬੇਨਤੀ ਕਰਦਾ ਵੀ ਦੋ ਟਾਈਮ ਚੋ ਕੇ ਜ਼ਰੂਰ ਲਵੋ। ਬਾਕੀ ਆਓ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ ਜੇ ਦੋਵਾਂ ਵਹਿੜਾਂ ਬਾਰੇ। ਖਣੀ ਤਿੰਨ ਉਹ ਬਾਈ ਨੂੰ ਪੁੱਛ ਲੈਂਦੇ ਆਗੇ। ਸਤਿ ਸ੍ਰੀ ਅਕਾਲ, ਨਾਮ ਦੱਸ ਦਈਏ ਜੀ।
ਸਤਿ ਸ੍ਰੀ ਅਕਾਲ ਜੀ। ਬਾਈ ਜਾਦੂ ਆ ਜੀ।
ਠੀਕ ਆ, ਵੀਡੀਓ ਬੜੀ ਘੱਟ ਪਾਉਣਾ ਹੋਣਾ ਹੈ।
ਬਾਈ ਉਹੀ ਵਿਕੀ ਜਾਂਦੀਆਂ ਯਾਰ ਗਾਈਆਂ।
ਠੀਕ ਆ, ਤੇਜ਼ੀ ਆ ਥੋੜੀ ਜਿਹੀ ਮਾਲ ਦੀ। ਠੀਕ ਆ ਜੀ, ਅਜੇ ਤਿੰਨ ਆ ਕਿ ਦੋ ਆ?
ਖੜਦੀਆਂ ਨਹੀਂ ਬਾਈ। ਗਾਈਆਂ ਤਾਂ ਤਿੰਨ ਸੀਗੀਆਂ, ਹੁਣੇ ਇੱਕ ਸੇਲ ਹੋ ਗਈ ਯਾਰ।
ਅੱਛਾ, ਉਹ ਕਾਲੀ ਵਹਿੜ ਵੇਚ ਗਈ।
ਹਾਂਜੀ ਬਾਈ।
ਠੀਕ ਆ ਜੀ, ਇੱਕ ਮੈਂ ਸ਼ੁਰੂ ਕਰ ਲਈਏ ਬਾਈ ਇਹ ਤੋਂ।
ਇੱਕ
ਕੀ ਕਿੰਨਾ ਟਾਈਮ ਹੋ ਗਿਆ ਬਾਈ ਇਹਨੂੰ ਸੂਈ ਸਾਈ ਨੂੰ ਜੀ?
ਬਾਈ ਆਪਾਂ ਤੋਕੜ ਕਰਕੇ ਲਿਆਏ ਯਾਰ।
ਠੀਕ ਆ ਜੀ।
ਹਾਂਜੀ।
ਦੁੱਧ ਬਾਈ ਦਾ ਕੰਡੇ ਵਾਲਾ?
ਦੁੱਧ ਹੈਗਾ 10 ਕਿਲੋ, ਪਰ ਆਪਾਂ 9 ਕਿਲੋ ਚ ਖਾਵਾਂਗੇ ਜੀ ਕੰਡੇ ਤੇ।
ਠੀਕ ਆ ਜੀ।
ਆਪਣਾ ਚਾਰ ਡੰਗ ਚੋ ਲੈਣਾ ਅਗਲਾ ਆਪਣੇ ਘਰੇ।
ਠੀਕ ਆ ਜੀ, ਆਪਣੇ ਘਰ ਦੀ ਜ਼ਿੰਮੇਵਾਰੀ ਆ।
ਹਾਂਜੀ, ਘਰੇ ਜ਼ਿੰਮੇਵਾਰੀ, ਉਹ ਤੋਂ ਬਾਅਦ ਕੋਈ ਨਹੀਂ ਆਪਣੀ ਗਈ।
ਠੀਕ ਠੀਕ ਆ ਜੀ, ਕੱਢ ਲਈ ਬਾਹਰ ਨੂੰ। ਲਓ ਵੀ ਦੋਸਤੋ, ਬਾਈ ਦਾ ਤਾਂ ਦੂਜਾ ਸੂਆ ਸੂਈ ਵੀ ਆ, ਆਪਾਂ ਤੋਕੜ ਕਰਕੇ ਲਈ ਆ ਕਿ ਸੂਈ ਨੂੰ, ਐਵੇਂ ਝੂਠ ਮਾਰਨ ਵਾਲੀ ਗੱਲ ਆ। ਬਾਈ ਕਹਿੰਦਾ ਵੀ ਆਪਾਂ ਕੋਈ ਸਮਾਂ ਦੱਸਣਾ ਨਹੀਂਗਾ। ਕੱਦ ਕਾਠ ਫੁੱਲ ਵੱਡਾ ਹੀ ਆ, ਵਜਨ ਵਜਨ ਬਹੁਤ ਆ। HF ਨਸਲ ਦੀ ਬੋਦੀ ਵਾਲੀ ਵੈੜ। ਦੋਸਤੋ, ਬਾਹਰ ਨਹੀਂ ਕੱਢਿਆ ਕਿਤੇ ਤਾਂ ਨਵਾਈ, ਜੇ ਨਵਾਈ ਹੁੰਦੀ ਤਾਂ ਵੈੜ ਚਮਕਣੀ ਸੀਗੀ। ਪ੍ਰਿੰਟ ਪ੍ਰਿੰਟ ਬਹੁਤ ਚੰਗਾ ਵੱਛੀ ਦਾ, ਨਿੱਕਾ ਕੰਨ, ਬੋਦੀ ਵਾਲੀ ਵੈੜ, ਗੁਲਾਬੀ ਥਣ ਗਾ, ਹੱਥੀ ਚੁਆਈ ਆ, ਥੋੜਾ ਮੇਰਾ ਉਪਰਾ ਕਰਦੀ ਆਗੀ। ਲੈ ਚੱਲ ਬਾਈ, ਬੰਨ ਲਾ, ਕੋਈ ਨਹੀਂ। ਠੰਡੀ ਸੀਲ ਆ ਬਾਈ ਜਮਾ।
ਹਾਂ ਬਾਈ।
ਦੋਸਤੋ, ਠੰਡ ਕਰੇ ਬਾਹਰ ਨਹੀਂ ਕੱਢਦਾ ਕਿ ਮਸਤੀ ਕਰ ਦਿੰਗਾ ਥੋੜੀ ਥੋੜੀ ਆ। ਦੂਜਾ ਸੂਆ ਵੈੜ, ਜਾਨ ਚਾ ਵੈੜ, ਤਾਂ ਹੀ ਛਾਲਾਂ ਮਾਰਦੀ ਆਗੀ। ਥਣਾ ਸਾਈਜ਼ ਬਹੁਤ ਚੰਗਾ, ਹੱਥੀ ਚਵਾਈ ਵਾਲਾ, ਮੁੱਠੀ ਵਾਲਾ ਥਣ ਗਾ। ਜਿਹੜਾ ਵੀਡੀਓ ਬਣਾ ਸਮਾਂ ਨੋਟ ਕਰ ਲਓ ਤੁਸੀਂ, 8 9 ਵੱਜ ਕੇ ਤੇ 48 ਕੁ ਮਿੰਟ ਹੋਏ ਆਗੇ। ਸ਼ਾਮ ਦੀ ਚਵਾਈ ਸਾਰਾ ਦਿਨ ਹੀ ਪਿਆ ਵਾ। ਥਣਾ ਸਾਈਜ਼ ਬਹੁਤ ਚੰਗਾ, ਹੱਥੀ ਚਵਾਈ ਵਾਲਾ, ਮੁੱਠੀ ਵਾਲਾ ਥਣ ਆ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਗੀ। ਜਿਹੜਾ ਦੁੱਧ ਆ 10 ਕਿਲੋ ਆ, ਪਰ ਤੁਸੀਂ 9 ਕਿਲੋ ਮੰਨ ਕੇ ਲੈ ਲਿਓ। ਬੋਦੀ ਵਾਲੀ ਵੈੜ, ਨਿੱਕਾ ਕੰਨ, ਪ੍ਰਿੰਟ ਪੁੰਟ ਬਹੁਤ ਚੰਗਾ ਵੱਛੀ ਦਾ, ਜਾਤ ਬਰੀਡ ਬਹੁਤ ਆ ਗਈ। ਥਣਾ ਸਾਈਜ਼ ਬਹੁਤ ਚੰਗਾ ਵਾ, ਹੱਥੀ ਚੁਆਈ ਵਾਲਾ, ਮੁੱਠੀ ਵਾਲਾ ਥਣ ਗਾ। ਮੁੱਲ ਬਾਈ ਇਹਦਾ ਹੀ ਵਿੱਚੋਂ ਮਾਣ ਤਾਣ ਕੋਈ?
28,000 ਬਾਈ ਇਹਦਾ। ਮਾੜਾ ਮੋਟਾ ਕਰ ਦਾਂਗੇ ਬਾਈ।
ਠੀਕ ਹੈ ਦੋਸਤ, 28,000 ਰੁਪਈਆ ਜਮਾਂ ਨਿੱਕਾ ਜਿਹਾ ਭਾ।
ਚੰਗੀ ਆ ਵੈੜ, ਇਹ ਕਿਹੜਾ ਕਿ ਫਰਾਕਲਾ ਜੇ ਰਹਿ ਗਈ ਤਾਂ ਵੈੜ ਕੋਈ 60 65 ਦੀ ਵੈੜ ਚੰਗੀ ਤਿਆਰ ਹੋ ਜਾਊਗੀ ਘਰ ਦੇ ਵਿੱਚ। 28,000 ਚੋਂ ਕੋਈ ਮਾਣ ਤਾਣ ਜ਼ਰੂਰ ਹੋ ਜਾਊਗਾ। ਜਿਹਦੇ ਪਸੰਦ ਆਏ ਤੇ ਬਾਈ ਨਾਲ ਗੱਲਬਾਤ ਕਰ ਲਿਓ। ਚੋਣੀ ਦੋ ਟਾਈਮ ਤੁਸੀਂ ਆ ਗਏ ਆ। ਦੋ ਨੰਬਰ ਦੱਸ ਦਈਏ ਬਾਈ।
ਇਹ ਵੀ ਬਾਈ ਤੋਕੜੀ ਆ।
ਠੀਕ ਆ ਜੀ। ਦੁੱਧ ਹਾਂਜੀ, ਠੀਕ ਆ ਬਈ।
ਦੁੱਧ ਹੈਗਾ ਇਹਦੇ ਥੱਲੇ 11 ਕਿਲੋ, ਪਰ ਆਪਾਂ 10 ਕਿਲੋ ਦੇਵਾਂਗੇ ਕੰਡਾ ਮਾਰ ਕੇ।
ਠੰਡੀ ਸੀਲ ਆ ਬਾਈ, ਸਿੰਗਾਂ ਦਾ ਕੋਈ ਵੱਟਾ?
ਪੂਰੀ ਆਈ ਬਾਈ, ਠੰਡੀ ਸੀ ਕੋਈ ਵੀ ਨਹੀਂ ਬਾਈ, ਠੰਡੀ ਬਹੁਤ ਹੈ ਯਾਰ, ਆਪਣਾ ਜਿਵੇਂ ਮਰਜ਼ੀ ਕੋਈ ਫਿਰਦਾ ਰਹੇ।
ਠੀਕ ਆ ਜੀ, ਭਲਾ ਕੋਈ ਜਵਾਕ ਚੋਲਵੇ ਹੈ।
ਨਾ ਯਾਰ, ਭਲਾ ਕੋਈ ਬੈਠਾ ਰਹੇ ਥੱਲੇ।
ਠੀਕ ਆ, ਠੀਕ ਆ, ਕੱਢ ਲਈ ਬਾਹਰ ਨੂੰ। ਲਓ ਵੀ ਦੋਸਤੋ, ਕੱਦ ਘੜੇ ਦਾ ਹੀ ਫੁੱਲ ਵੱਡਾ ਹੀ ਆ, ਕੋਈ ਛੋਟੀ ਜਿਹੀ ਨਹੀਂ ਗੀ। ਸਿੰਗ ਜ਼ਰੂਰ ਆ ਬਾਈ, ਸਿੰਗਾਂ ਦਾ ਵੱਟਾ ਕੋਈ ਨਹੀਂ, ਕਿਉਂਕਿ ਨਾ ਕੋਈ ਮਾਰਦੀ ਆ ਨਾ ਕੋਈ ਠੰਡੀ ਸੀਲ ਆ ਗਈ, ਭਲਾ ਜਵਾਕ ਥੱਲੇ ਬੈਠਾ ਰਵੇ। HF ਨਸਲ ਦੀ ਆ, ਜਾਤ ਜੂਤ ਬਹੁਤ ਆ ਗਈ। ਬੋਦੀ ਵਾਲੇ ਵੈੜ ਸੀਗੀ, ਜੇ ਕਿਤੇ ਸਿੰਗ ਨਾ ਹੁੰਦੇ ਤਾਂ ਵੈੜ ਨੇ ਕੁਝ ਹੋਰ ਹੋਣਾ ਸੀਗਾ। ਵਜਨ ਵੁਜਨ ਬਹੁਤ ਆ, ਥਣ ਢਾਂਚਾ ਚੰਗਾ ਵਾ, ਥਣਾਂ ਦਾ ਸਾਈਜ਼ ਬਹੁਤ ਚੰਗਾ ਵਾ। ਜਿਹੜਾ ਦੁੱਧ ਆ ਇਸ ਥੱਲੇ 11 ਕਿਲੋ ਆ ਕੰਡੇ ਵਾਲਾ। ਠੰਡੀ ਸੀਲ ਆ ਬਾਈ ਜਮਾਂ?
ਹਾਂ ਬਾਈ,
ਬਾਈ ਦਾ ਜਮਾਂ ਠੰਡੀ ਸੀਲ ਆ ਗਈ। ਅੱਛਾ, ਠੰਡੀ ਸੀਲ ਬਾਈ ਜਮਾਂ?
ਜਮਾਂ ਠੰਡੀ ਸੀ ਲਾ ਬਾਈ, ਆਪਣੀ ਪੈਰ ਵੀ ਮਾਰ ਜੇ ਬਾਲਟੀ 'ਚ, ਆਪਾਂ ਕਿਰਾਇਆ ਦੇਵਾਂਗੇ ਅਗਲੇ ਨੂੰ।
ਠੀਕ ਹੈ, ਠੀਕ ਹੈ ਜੀ, ਠੀਕ ਆ ਜੀ।
ਹਾਂਜੀ।
ਲਓ ਦੋਸਤੋ, ਥਣਾਂ ਦਾ ਸਾਈਜ਼ ਬਹੁਤ ਚੰਗਾ, ਹੱਥੀ ਚਵਾਈ ਵਾਲਾ, ਮੁੱਠੀ ਵਾਲਾ ਥਣ ਆ, ਚਾਰ ਹੀ ਥਣ ਆ, ਕੋਈ ਫੋਟ ਨਹੀਂ ਗੀ, ਕੋਈ ਛਾਂਗ ਨਹੀਂ ਗੀ। ਲੈ ਚੱਲ ਬਾਈ, HF ਨਸਲ ਦੀ ਬਹੁਤ ਚੰਗੀ ਵੈੜ, ਝੁੰਗੀ ਆ, ਝੁੰਗਾ ਪਸ਼ੂ ਨਾਲਿਆਂ ਦੇ ਕਰਮਾਂ ਵਾਲਾ ਹੁੰਦਾ ਵਾ। ਦੁੱਧ 11 ਕਿਲੋ ਆ, ਪਰ 10 ਕਿਲੋ ਤੁਸੀਂ ਦੋ ਟਾਈਮ ਬਾਈ ਦੇ ਘਰੋਂ ਚੋ ਕੇ ਲੈ ਲੈਣਾ ਵਾ। ਤੁਹਾਨੂੰ ਪਤਾ ਵੀ ਬਾਈ ਕੋਲੇ ਰੂਟੀਨ 'ਚ ਹੀ ਚੰਗੇ ਪਸ਼ੂ ਦੁੱਧ ਵਾਲੇ ਆਉਂਦੇ ਆ, ਰੂਟੀਨ ਸੇਲ ਹੋ ਕੇ ਜਾਂਦੇ ਆਗੇ। ਆਹ ਇੱਕ ਕਾਲੀ ਵੈੜ ਸੀ ਬਹੁਤ ਚੰਗੀ, ਜਿਹੜੀ ਇਹ ਮੇਰੇ ਆਉਣ ਤੋਂ ਪਹਿਲਾਂ ਸੇਲ ਹੋ ਗਈ ਬਾਈ ਦੀ। ਬਾਈ ਜ਼ਿਆਦਾ ਵੀ ਰੂਟੀਨ 'ਚ ਪਸ਼ੂ ਵਿਕੀ ਜਾਂਦੇ ਆ, ਵੀਡੀਓ ਘੱਟ ਹੀ ਪੈਂਦੀਆਂ ਗੀਆਂ। ਦੋ ਚਾਰ ਨਗ ਬਾਈ ਦੇ ਘਰੇ ਆਮ ਖੜੇ ਹੀ ਹੁੰਦੇ ਆਗੇ। ਮੁੱਲ ਬਾਈ ਇਹਦਾ ਜੀ ਵਿੱਚੋਂ ਕੀ ਮਾਣ ਤਾਣ?
ਇਹਦਾ 29,000 ਬਾਈ, ਮਾਨ ਤਾਨ ਕਰ ਦਾਂਗੇ।
ਲਓ ਵੀ ਦੋਸਤੋ, ਜਮਾਂ ਜਾਇਜ਼ ਆ, ਨਿੱਕੇ ਨਿੱਕੇ ਭਾ 29,000 ਰੁਪਈਆ। ਤੇ ਜੇ ਹੀ ਸਿੰਗ ਦੀ ਕਰਕੇ 29,000, ਜੇ ਨਾ ਉਹਦੇ ਬਾਈ ਨੇ 40,000 ਮੰਗ ਕੇ ਪਰਾਂ ਨੂੰ ਮੂੰਹ ਕਰ ਲੈਣਾ ਸੀਗਾ ਤੇ ਵੱਛੀ ਵਿਕਣੀ ਵੀ ਸੀਗੀ। ਜਿਵੇਂ ਬੈਤ ਬਰੀਡ ਦੇ ਪ੍ਰਿੰਟ ਪ੍ਰੁੰਟਾ ਵੱਛੀ ਦਾ, ਬੋਦੀ ਵਾਲੇ ਵਹਿੜ, ਨਿੱਕਾ ਕੰਨ ਆ, ਸਿੰਗ ਜ਼ਰੂਰ ਝੁੰਗੀ ਆ ਗਈ, ਠੰਡੀ ਸੀਲ ਆ ਗਈ, ਥਣਾਂ ਸਾਈਜ਼ ਬਹੁਤ ਚੰਗਾ, ਹੱਥੀ ਚੁਆਈ ਵਾਲਾ, ਮੁੱਠੀ ਵਾਲਾ ਥਣ ਗਾ। ਦੁੱਧ 11 ਕਿਲੋ ਪਰ 10 ਕਿਲੋ ਮੰਨ ਕੇ ਲੈ ਲਿਓ ਜੀ। ਅੱਜ ਦੀ ਵੀਡੀਓ ਜਾਦੂ ਵੀਰ ਦੇ ਦੋ ਨਗ ਸੇਲ ਸੀਗੇ, ਦੋਨਾਂ ਦੀ ਪ੍ਰੋਪਰ ਤੁਹਾਨੂੰ ਲੈਤੀ ਹੈਗੀ। ਇੱਕ ਨੰਬਰ ਤੇ ਬਹੁਤ ਚੰਗੀ ਵੱਡੇ ਕੱਦ ਵਾਲੀ ਜਾਤ ਵਾਲੀ ਵਹਿੜ, 10 ਕਿਲੋ ਤੋਂ 9 ਕਿਲੋ ਮਾਰੇ, ਮੁੱਲ ਸਿਰਫ 28,000 ਰੁਪਈਆ। ਦੋ ਨੰਬਰ ਤੇ ਦੁੱਧ 11 ਕਿਲੋ, ਮੁੱਲ ਸਿਰਫ 29,000 ਰੁਪਈਆ। ਦੋਨੋਂ ਦਾ ਦੋ ਟਾਈਮ ਚੋਣ ਜ਼ਿੰਮੇਵਾਰੀ ਤੁਹਾਡੀ ਹੈਗੀ। ਅੱਜ ਦੋ ਟਾਈਮ ਚੋ ਕੇ ਲਓ ਤਸੱਲੀ ਕਰਕੇ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।